ਨਾ। ਨਹੀਂ ਸਿੰਮੂ ਜੀ। ਫਿਰ ਉਹ ਟੱਚ ਥੋੜ੍ਹੀ ਹੁੰਦੀ ਹੈ ਸਕਰੀਨ ਉਹਦੇ ਪਰ ਆ ਕੇ। ਇਸ ਤਰ੍ਹਾਂ ਹੀ ਮੈਸੇਜ ਡਿਲੀਟ ਕਰੋ, ਇਸ ਤਰ੍ਹਾਂ ਨਹੀਂ ਕਰਨਾ ਹੈਗਾ ਕਰਨ। ਲੋਕ ਕੀ ਕਹਿੰਦੇ ਉਹਨੂੰ, ਚਿਰਾਗ ਬਹੁਤ ਅੱਛਾ ਮੁੰਡਾ ਆ, ਹੱਸਦਾ ਹੀ ਆਉਂਦਾ ਹੈ, ਕਦੇ ਕੁਛ ਕਿਸੇ ਨੂੰ ਵੀ ਗਲਤ ਨਹੀਂ ਬੋਲਦਾ, ਕਿਸੇ ਨਾਲ ਵੀ ਪੰਗੇ ਨਹੀਂ ਲੈਂਦਾ, ਐਵੇਂ ਕਹਿ ਦਈਏ ਕਿਸੇ ਨੂੰ ਕੁਛ ਨਹੀਂ ਕਹਿੰਦਾ ਹੈਗਾ। ਅੱਛਾ। ਹੋਰ ਕੀ। ਹਾਂ, ਸੱਚੀ ਗੱਲ ਹੈ। ਸੱਚੀ ਗੱਲ ਹੈ ਸਿੰਮੂ, ਮੈਂ ਨਹੀਂ ਕੀਤਾ ਸੱਚੀ ਦੀਦੀ ਜੀ। ਨਾ ਭਰਾਵਾ ਨਾ ਕੱਟ, ਹੋਰ ਕੀ, ਇੰਨੀ ਮਿਹਨਤ ਕਰਦੇ ਹੈਗੇ। ਕਰਨ ਪਤਾ ਤੈਨੂੰ ਮੇਰਾ ਸਿਰ ਦਰਦ ਰਹਿੰਦਾ, ਮੈਨੂੰ ਅੱਖਾਂ ਦੀ ਪ੍ਰੋਬਲਮ ਹੈਗੀ, ਫਿਰ ਵੀ ਅਸੀਂ ਇੱਕ ਬੈਠੇ ਹੈਗੇ ਹੈ ਨਾ ਉਹਦੇ ਕਰਕੇ ਵੀ ਚਲੋ ਕੁਛ ਬਣ ਜੂ ਹੈ ਨਾ, ਵੀ ਸਾਨੂੰ ਉਹਦੀ ਸਪੋਰਟ ਦੀ ਜ਼ਰੂਰਤ ਹੈਗੀ। ਜੇ ਆਪਾਂ ਮੈਸੇਜ ਕੱਟੀ ਜਾਊਂਗੇ ਫਿਰ ਆਪਾਂ ਨੂੰ ਕਿੰਨਾ ਉਹ ਪੈਂਦਾ, ਪ੍ਰੋਬਲਮ ਹੁੰਦੀ ਦੱਸੀ। ਸਾਰੀ ਮਿਹਨਤ ਫਿਰ ਤੂੰ ਆਪਣੇ ਭਰਾ ਭੈਣ ਨੂੰ ਕਿਆ ਘਾਟਾ ਪਾਉਣਾ ਚਾਹੂੰਗਾ ਤੂੰ ਦੱਸੀ? ਨਾਲ ਸਗੋਂ ਹੈਲਪ ਕਰੀ ਦੀ ਹੁੰਦੀ ਹੈਗੀ। ਜੇ ਤੈਨੂੰ ਮੈਂ ਕਹਿ ਰਹੀ ਹਾਂ ਅਗਰ ਬੋਲ ਬੋਲ ਰਿਹਾ ਤੈਨੂੰ ਮੈਂ ਆਪ ਦੱਸ ਦੂੰਗੀ। ਠੀਕ ਹੈ ਨਾ? ਤੈਨੂੰ ਮੈਂ ਆਪ ਕਹੂੰਗੀ ਕਰਨ ਵੀ ਇਸ ਤਰ੍ਹਾਂ ਕਰਦੇ। ਇੱਦਾਂ ਨਹੀਂ, ਆਪਾਂ ਆਪਸ਼ਨ ਚੱਕੂਗੀ ਉੱਪਰ ਦੀ ਤਾਂ ਹੋਊਗਾ ਕਰਨ। ਇਹਦਾ ਥੋੜ੍ਹੀ ਹੁੰਦਾ ਆਪਾਂ ਡਾਇਰੈਕਟ ਚੱਕੂਗੇ ਯਾਰ, ਆਪਾਂ ਟੱਚ ਕਰੂੰਗੇ ਫਿਰ ਹੁੰਦਾ ਆ ਉਹ। ਚੱਲ ਕੋਈ ਨਾ, ਖੈਰ ਕੋਈ ਗੱਲ ਨਹੀਂ, ਪਰ ਤੈਂ ਉਹ ਤਾਂ ਨਹੀਂ ਕਰਿਆ ਹੈਗਾ, ਹਾਈਡ ਨਹੀਂ ਕਰਨਾ ਹੈਗਾ ਭਾਈ। ਬਹੁਤ ਅੱਛਾ ਮੁੰਡਾ ਆ, ਐਵੇਂ ਕਹਿ ਦੇਵਾਂ। ਮੈਸੇਜ ਡਿਲੀਟ ਕੀਤਾ ਸਿਰਫ। ਚਲੋ ਕੋਈ ਗੱਲ ਨਹੀਂ, ਪਰ ਧਿਆਨ ਰੱਖਿਆ ਕਰਦੇ ਅੱਗੇ ਦੀ, ਹਨਾ। ਚੱਲ ਕੋਈ ਗੱਲ ਨਹੀਂ, ਛੱਡ ਛੱਡ ਛੱਡ, ਕੋਈ ਨਾ। ਪਰ ਅੱਗੇ ਵਾਸਤੇ ਕਹਿ ਰਹੀ ਹਾਂ, ਪਰ ਉਹ ਕੀ ਕਹਿੰਦੇ ਬਹੁਤ ਅੱਛਾ ਮੁੰਡਾ ਆ, ਬਹੁਤ ਜ਼ਿਆਦਾ। ਕਾਫੀ ਟਾਈਮ ਹੋ ਗਿਆ ਉਹਨੂੰ ਆਉਂਦੇ ਨੂੰ, ਦੇਖ ਲੈ ਕੀ ਕਹਿੰਦੇ ਉਹਨੂੰ ਚਿਰਾਗ ਨੂੰ, ਪਰ ਕਦੀ ਵੀ ਦੇਖ ਲੈ ਚਿਰਾਗ ਨੇ ਸਿਰਫ ਦੋ ਚਾਰ ਮੈਸੇਜ ਕਰਨੇ ਆ, ਪਰ ਬੈਠਾ ਰਹਿੰਦਾ ਆ, ਸਪੋਰਟ ਕਰਦਾ ਆ ਉਹ। ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਬਹੁਤ ਅੱਛਾ ਆ ਉਹ ਵੀ। ਜਿਸ ਮੈਂ ਸਿੰਮੂ ਨਹੀਂ ਹੁਣ ਦੇਖ ਲਾ ਸਾਰੇ ਆਉਂਦੇ ਆ। ਚਲੋ ਕੋਈ ਗੱਲ ਨਹੀਂ, ਖੈਰ।
ਪਰ ਅੱਗੇ ਵਧਾਈਦਾ ਹੁੰਦਾ ਹੈ ਨਾ ਆਪਣੇ ਭੈਣ ਭਰਾਵਾਂ ਨੂੰ। ਮੈਂ ਤਾਂ ਪਹਿਲਾਂ ਹੀ ਪਹਿਲਾਂ ਹੀ ਬੜਾ ਉਹਦੇ ਵਿੱਚ ਹੈਗੇ। ਕਿੱਥੇ ਗਿਆ ਹਾਲੀ? ਰਫੀ ਰਫੀ। ਨਵਜੋਤ ਨਵਜੋਤ ਨਵਜੋਤ। ਮੈਂ ਪਹਿਲਾਂ ਹੀ ਕਦੀ ਕੀਤਾ ਨਹੀਂ ਕਿਸੇ ਨੂੰ। ਹਾਂ, ਇਹ ਤਾਂ ਮੈਨੂੰ ਪਤਾ ਆ, ਇਹ ਤਾਂ ਮੈਨੂੰ ਪਤਾ ਵੀ ਪਹਿਲਾਂ ਕਦੀ ਕੀਤਾ ਨਹੀਂ ਹੈਗਾ। ਨਹੀਂ, ਇਹ ਤਾਂ ਮੈਨੂੰ ਪਤਾ ਆ, ਪਰ ਜੇ ਆਪਾਂ ਟੱਚ ਕਰੂੰਗੇ ਕਰਨ ਆਪਸ਼ਨ ਕੱਢੂਗੇ ਤਾਂ ਆਉਂਦਾ ਆ ਮੈਸੇਜ ਡਿਲੀਟ ਕਰਨੇ ਕਾ ਵੀ, ਡਾਇਰੈਕਟ ਨਹੀਂ ਹੁੰਦਾ ਹੈਗਾ। ਛੱਡੋ ਖੈਰ, ਛੱਡ ਪਰਾਂ, ਹੁਣ ਅੱਗੇ ਵਾਸਤੇ ਦੱਸ ਰਹੀ ਹਾਂ, ਜੇ ਕਹੂੰਗੀ ਤਾਂ ਕਰੀ, ਨਹੀਂ ਲੋੜ ਨਹੀਂ ਹੈਗੀ ਕਰਨ ਦੀ। ਵੈਸੇ ਮੈਂ ਨਹੀਂ ਚਾਹੁੰਦੀ ਹੈਗੀ ਵੀ ਘਾਟਾ ਪਵੇ ਕਿਸੇ ਚੀਜ਼ ਦੀ, ਹੈ ਨਾ। ਆਪਾਂ ਇੰਨੀ ਮਿਹਨਤ ਕਰਕੇ ਅੱਗੇ ਜਾਣਾ ਆ, ਬਹੁਤ ਮਿਹਨਤ ਕਰਨੀ ਆ ਹਾਲੇ, ਬਹੁਤ ਘੱਟ ਹੈ, ਪਿੱਛੇ ਬਹੁਤ ਹੈਗੀ, ਕਿੰਨੀ ਮਿਹਨਤ ਕਰਨੀ ਪੈਣੀ ਕਰਨ ਤੈਨੂੰ ਕਿਵੇਂ ਦੱਸੀਏ। ਵਾਹਿਗੁਰੂ ਜੀ। ਹਾਲਾਤਾਂ ਨੂੰ ਸਮਝਿਆ ਕਰਦੇ ਕਰਨ। ਛੱਡੋ, ਕੀ ਹੋ ਗਿਆ ਸੀਮੂ? ਚਲੋ ਮੈਂ ਦੇਖ ਕੇ ਆਵਾਂ, ਦਾਲ ਵੀ ਦੇਖ ਆਵਾਂ ਜਾ ਕੇ। ਜੀ ਸਾਈਡ ਹੋ ਗਈ। ਨਹੀਂ ਨਹੀਂ ਯਾਰ, ਚੱਲ ਸਾਈਡ ਨੂੰ ਤਾਂ ਕੁਛ ਨਹੀਂ, ਇੰਨਾ ਕਿਹੜਾ ਦੁਨੀਆ ਕਿੰਨੇ ਘਾਟੇ ਖਾਂਦੇ ਆ, ਬੜੇ ਤੇ ਬੜੇ ਘਾਟੇ ਹੋ ਜਾਂਦੇ ਸੀਮੂ। ਇਹ ਤਾਂ ਹੈ ਹੀ ਕਿਆ ਚੀਜ਼ ਹੈ ਨਾ।